ਇਹ ਗਰੀਬਾਂ ਨੂੰ ਅਕਲ ਨਹੀਂ ਹੁੰਦੀਗੀ।
ਓਹੋ।
ਹਾਂਜੀ ਹਾਂਜੀ, ਚੱਲ ਪਿਆ ਮੈਂ, ਤੁਸੀਂ ਪਾਰਟੀ ਨੂੰ ਬਿਠਾ ਕੇ ਰੱਖੋ, ਬਸ ਪਹੁੰਚਦਾ ਮੀਟਿੰਗ ਤੇ ਮੈਂ। ਉਹ ਗਗਨ, ਉਹ ਗਗਨ।
ਹਾਂਜੀ।
ਗੱਡੀ ਕਢਾ, ਡਰਾਈਵਰ ਨੂੰ ਕਹਿ ਕੇ ਮੈਂ ਲੇਟ ਹੋ ਜਾਣਾ, ਮੀਟਿੰਗ ਤੇ ਜਾਣਾ ਹੈ।
ਉਹ ਤਾਂ ਹੈ ਨਹੀਂ ਜੀ।
ਹੈ ਨਹੀਂ? ਕਿੱਥੇ ਗਿਆ?
ਉਹ ਛੁੱਟੀ ਤੇ ਗਿਆ ਗਾ।
ਛੁੱਟੀ ਤੇ ਕਿਉਂ ਗਿਆ ਉਹ?
ਉਹ ਆਪਦੀ ਭੈਣ ਕੋਲੇ ਗਿਆ।
ਭੈਣ ਕੋਲੇ ਕੀ ਕਰਨ ਗਿਆ ਹੈ?
ਉਹ ਸੰਧਾਰਾ ਲੈ ਕੇ ਗਿਆ ਆਪਦੀ ਭੈਣ ਕੋਲੇ।
ਓਹੋ, ਕਿੰਨੇ ਦਿਨ ਲਾਊਗਾ?
ਤਿੰਨ ਦਿਨ ਵਾਸਤੇ ਗਿਆ।
ਮੇਰੀ ਤਾਂ ਬਹੁਤ ਜ਼ਰੂਰੀ ਮੀਟਿੰਗ ਸੀਗੀ।
ਅੱਛਾ।
ਸੰਧਾਰਾ ਹੁੰਦਾ ਕੀ ਹੈ?
ਸੰਧਾਰਾ ਹੁੰਦਾਗਾ ਸਾਉਣ ਦੇ ਮਹੀਨੇ ਨਾ ਆਪਦੀ ਭੈਣ ਨੂੰ ਸੰਧਾਰਾ ਦੇ ਕੇ ਆਉਂਦੇ ਆ ਭਰਾ।
ਅੱਛਾ, ਭਰਾ ਜਾਂਦੇ ਆ ਤੇ ਉਹ ਆਦੀ ਭੈਣ ਕੋਲੇ ਗਿਆ ਹੈ।
ਹਾਂ। ਹੋਰ।
ਤੇ ਕਿੰਨੇ ਕੁ ਦਾ ਸਮਾਨ ਲੈ ਕੇ ਆਉਂਦੇ ਆ ਉਹ?
ਉਹ ਹੋਊਗਾ ਹਜ਼ਾਰ ਪੰਦਰਾਂ ਸੌ ਰੁਪਏ ਦਾ।
ਬਸ?
ਹੋਰ, ਜਿਹੜੇ ਤਾਂ ਗਰੀਬ ਹੁੰਦੇ ਆ ਉਹ ਹਜ਼ਾਰ ਪੰਦਰਾਂ ਸੌ ਲਾ ਦਿੰਦੇ ਆ, ਜਿਹੜੇ ਅਮੀਰ ਆਪਣੇ ਵਰਗੇ ਆ ਉਹ ਚਾਹੇ ਕਿੰਨੀ ਮਰਜ਼ੀ ਦੇ ਦੇਣ, ਆਪਦੀ ਭੈਣ ਨੂੰ ਹੀ ਦੇਣਾ।
ਓਹੋ, ਇੱਕ ਗੱਲ ਤਾਂ ਮੈਨੂੰ ਸਮਝ ਆ ਗਈ, ਇਹ ਗਰੀਬ ਬੰਦੇ ਨਾ ਗਰੀਬ ਕਿਉਂ ਰਹਿੰਦੇ ਆ?
ਹੂੰ। ਹੂੰ।
ਇਹਨਾਂ ਨੂੰ ਅਸਲ 'ਚ ਨਾ ਪੈਸੇ ਨੂੰ ਵਰਤਣਾ ਨਹੀਂ ਆਉਂਦਾ।
ਕਿਉਂ?
ਹੁਣ ਤੇਰੇ ਸਾਹਮਣੇ ਤਿੰਨ ਚਾਰ ਨੂੰ ਛੁੱਟੀਆਂ ਮਾਰ ਕੇ ਗਿਆ, ਉਹਦੀ ਮੈਂ ਤਨਖਾਹ ਕੱਟੂੰਗਾ, ਤਿੰਨ ਚਾਰ ਹਜ਼ਾਰ ਦਾ ਉਹਦੀ ਤਨਖਾਹ ਦਾ ਨੁਕਸਾਨ ਹੋਊਗਾ, ਫਿਰ ਪੰਦਰਾਂ ਸੌ ਦੋ ਹਜ਼ਾਰ ਦਾ ਸਮਾਨ ਵੀ ਲੈ ਕੇ ਗਿਆ ਉਹ, ਤੇ ਆਪਦੀ ਭੈਣ ਦੇ ਘਰੇ ਤਿੰਨ ਦਿਨ ਲਾਊਗਾ, ਤੇ ਘੱਟੋ ਘੱਟ ਆਪਦੀ ਭੈਣ ਦਾ ਕੰਮ ਛੁਡਾਊਗਾ, ਆਪਦੇ ਜੀਜੇ ਦਾ ਛੁਡਾਊਗਾ, ਉਹਨਾਂ ਦਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦਾ ਨੁਕਸਾਨ ਉਹਨਾਂ ਦਾ ਵੀ ਕਰਾ ਦੂਗਾ ਉਹ।
ਹਾਂ। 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 ਹੂੰ। ਹਾਂ। ਹੂੰ।
ਤੇ ਇਦੋਂ ਚੰਗਾ ਸੀ ਅੱਠ ਨੌ ਹਜ਼ਾਰ ਰੁਪਏ ਦਾ ਉਹਨਾਂ ਨੁਕਸਾਨ ਕਰਾ ਲਿਆ, ਇਦੋਂ ਚੰਗਾ ਸੀ ਦੋ ਤਿੰਨ ਹਜ਼ਾਰ ਪੇਟੀਐਮ ਕਰ ਦਿੰਦਾ ਸੀ ਭੈਣ ਨੂੰ, ਨਾਲੇ ਆਪਦੇ ਕੰਮ ਤੇ ਰਹਿੰਦਾ, ਮੌਜ ਕਰਦੇ ਉਹ। ਇਹ ਗਰੀਬਾਂ ਨੂੰ ਅਕਲ ਨਹੀਂ ਹੁੰਦੀਗੀ।
ਓਹੋ, ਤੁਸੀਂ ਵੀ ਨਾ ਬਸ ਪੈਸੇ ਪੈਸੇ। ਆਜੋ ਤੁਹਾਨੂੰ ਮੈਂ ਦੱਸਦੀ ਆ।
ਉਹ ਯਾਰ ਮੈਂ ਲੇਟ ਹੋ ਜਾਣਾ ਮੀਟਿੰਗ ਤੋਂ, ਮੈਨੂੰ ਤੇਰੇ ਕੁਝ ਨਹੀਂ ਸੁਣਨਾ ਸੁਣਨਾ।
ਉਹ ਤੁਹਾਡੇ ਕੰਮ ਦੀ ਗੱਲ ਐ, ਤੁਹਾਨੂੰ ਫਾਇਦਾ ਹੋਊਗਾ। ਗੱਲ ਸੁਣੋ ਮੇਰੀ, ਅੱਠ ਨੌ ਲੱਖ ਦਾ ਫਾਇਦਾ ਹੋ ਜਾਊ ਤੁਹਾਨੂੰ ਮੇਰੀ ਗੱਲ ਸੁਣ ਕੇ।
ਕੀ ਫਾਇਦਾ ਹੋਊਗਾ ਮੈਨੂੰ? ਤੂੰ ਇੰਨੇ ਫਾਇਦਾ ਕਰਾ ਸਕਦੀ ਮੇਰਾ?
ਹੋਰ ਬੈਠੋ ਤੁਸੀਂ।
ਚੱਲ ਦੱਸ ਫਿਰ ਕੀ ਗੱਲ ਹੈ।
ਚਲੋ।
ਉਹ ਤੂੰ ਜਲਦੀ ਕਰ ਯਾਰ, ਮੈਂ ਮੀਟਿੰਗ ਤੋਂ ਲੇਟ ਹੋਈ ਜਾਣਾ, ਕੀ ਕਹਿਣਾ ਜਲਦੀ ਦੱਸ ਮੈਨੂੰ।
ਤੁਸੀਂ ਵਗ ਜਾਓ ਮੀਟਿੰਗ ਤੇ, ਅੱਗੇ ਤੁਹਾਨੂੰ ਕਦੇ ਰੋਕਿਆ ਹੈਗਾ? ਤੁਹਾਨੂੰ ਮੈਂ ਅੱਜ ਸੰਧਾਰੇ ਬਾਰੇ ਦੱਸਣ ਲੱਗੀ ਆ।
ਦੱਸ ਦੱਸ ਕੀ ਦੱਸਦੇ, ਛੇਤੀ ਦੱਸ ਮੈਨੂੰ।
ਤੁਸੀਂ ਕਿਹਾ ਨਾ ਡਰਾਈਵਰ ਦਾ ਪੰਜ ਸੱਤ ਹਜ਼ਾਰ ਰੁਪਏ ਦਾ ਨੁਕਸਾਨ ਹੋ ਜਾਊਗਾ,
ਸਹੀ ਗੱਲ ਹੈ,
ਤੇ ਪੰਜ ਸੱਤ ਹਜ਼ਾਰ ਰੁਪਏ ਨਾਲ ਨਾ ਤਾਂ ਉਹਦੀ ਭੈਣ ਦੀ ਕੋਠੀ ਪੈਣ ਲੱਗੀ ਆ, ਨਾ ਇਹਦੀ ਢਹਿਣ ਲੱਗੀ ਆ। ਇੱਕ ਸਰੀਕੇ ਕਬੀਲੇ 'ਚ ਦਿਖਾਉਣਾ ਹੁੰਦਾਗਾ ਵੀ ਇਹਨਾਂ ਨੇ ਕੁੜੀ ਵਿਆਹੀ ਆ, ਸਿੱਟੀ ਨਹੀਂ। ਪਿੱਛੇ ਹੈਗੇ ਆ ਇਹਨੂੰ ਦੇਖਣ ਵਾਲੇ। ਜਿੰਨਾ ਭੈਣਾਂ ਦੇ ਭਰਾ ਨਹੀਂ ਹੁੰਦੇ ਉਹਨਾਂ ਨੂੰ ਤਾਂ ਸਬਰ ਹੋ ਜਾਂਦਾ, ਜਿਨ੍ਹਾਂ ਦੇ ਹੁੰਦੇ ਹੁੰਦੇ ਵੀ ਨਹੀਂ ਆਉਂਦੇ ਉਹਨਾਂ ਨੂੰ ਪਤਾ ਕਿੰਨਾ ਦੁੱਖ ਲੱਗਦਾ। ਪੈਸੇ ਆਪਾਂ ਕਮਾ ਸਕਦੇ ਆ, ਰਿਸ਼ਤੇ ਸੰਭਾਲਣੇ ਪੈਂਦੇ ਆ।
ਸਹੀ ਗੱਲ ਹੈ ਤੇਰੀ।
ਤੁਸੀਂ ਆਪਦੀ ਭੈਣ ਕੋਲੇ ਗਏ ਹੋ ਕਦੇ? ਹਰ ਵਾਰ ਤੁਸੀਂ ਪੇਟੀਐਮ ਕਰ ਦਿੰਦੇ ਹੋ, ਕਦੇ ਦੀਵਾਲੀ ਤੇ ਕਰਤੇ, ਕਦੇ ਲੋਹੜੀ ਤੇ ਕਰਤੇ। ਉਹ ਨਾ ਤੁਹਾਡਾ ਮੂੰਹ ਦੇਖਣ ਨੂੰ ਤਰਸਦੀ ਆ।
ਸਹੀ ਹੈ ਯਾਰ ਗੱਲ ਤਾਂ ਤੇਰੀ। ਆ ਜਿਹੜੇ ਮੋਬਾਈਲ ਆ ਗਏ ਨਾ, ਇਹਨਾਂ ਨੇ ਸਾਡੀ ਜ਼ਿੰਦਗੀ ਇੰਨੀ ਕੁ ਖਰਾਬ ਕਰਤੀ ਆ। ਅਸੀਂ ਜਦੋਂ ਜੀ ਕੀਤਾ ਵੀਡੀਓ ਕਾਲ ਲਾ ਲਈ, ਕਿਸੇ ਨੂੰ ਪੈਸੇ ਭੇਜਣੇ ਆ ਪੇਟੀਐਮ ਕਰਤੇ, ਫੋਨ ਤੇ ਪੁੱਛ ਲਿਆ ਹਾਂ ਕੀ ਹਾਲ ਚਾਲ ਹੈ। ਕਦੇ ਅਸੀਂ ਇੱਕ ਦੂਜੇ ਦੇ ਸਾਹਮਣੇ ਨਹੀਂ ਜਾਂਦੇ ਗੇ।
ਮੋਬਾਈਲਾਂ ਨੇ ਸਾਰਿਆਂ ਨੂੰ ਦੂਰ ਕਰਤਾ।
ਸਹੀ ਗੱਲ ਹੈ, ਮੋਬਾਈਲਾਂ ਨੇ ਸਾਨੂੰ ਦੂਰ ਕਰਤਾ। ਤੂੰ ਐਂ ਦੱਸ ਮੈਨੂੰ, ਸੰਧਾਰਾ ਮਿਲੂਗਾ ਕਿੱਥੋਂ?
ਕਿਤੋਂ ਮਰਜ਼ੀ ਲੈ ਲਓ ਸੰਧਾਰਾ।
ਕੀ ਹੁੰਦਾ ਸੰਧਾਰੇ ਦੇ ਵਿੱਚ?
ਸੰਧਾਰੇ 'ਚ ਦੇਖੋ, ਗਰੀਬਾਂ ਦੇ ਤਾਂ ਬਿਸਕੁਟ ਤੇ ਮੱਠੀਆਂ ਹੀ ਹੁੰਦੀਆਂ, ਇੱਕ ਡੱਬਾ ਲੈ ਜਾਂਦੇ ਆ ਵਿਚਾਰੇ। ਤੁਸੀਂ ਅਮੀਰ ਹੋ, ਕੁਛ ਮਰਜ਼ੀ ਲੈ ਜਾਓ।
ਨਹੀਂ, ਅੱਜ ਮੈਂ ਵੀ ਉਹੀ ਲੈ ਕੇ ਜਾਊਂਗਾ ਜਿਹੜਾ ਗਰੀਬ ਲੈ ਕੇ ਆਉਂਦੇ ਆ, ਕਿਉਂਕਿ ਮੈਂ ਆਪਦੀ ਭੈਣ ਨੂੰ ਮਿਲਣ ਜਾਂਦਾ ਗਾ।
ਹਾਂ। ਹਾਂਜੀ।
ਤੇ ਇੱਕ ਗੱਲ ਹੋਰ, ਆਹ ਜਿਹੜੇ ਮੋਬਾਇਲ ਆ ਨਾ, ਇਹ ਸਾਡੇ ਦੁਸ਼ਮਣ ਬਣੇ ਹੋਏ ਨੇ।
ਹੂੰ।
ਇਹਨੂੰ ਮੈਂ ਨਾਲ ਨਹੀਂ ਲੈ ਕੇ ਜਾਂਦਾ ਅੱਜ, ਮੈਂ ਇਕੱਲਾ ਜਾਊਂਗਾ ਆਪਦੀ ਭੈਣ ਨੂੰ ਮਿਲਣ।
ਤੇ ਤੁਹਾਡੀ ਮੀਟਿੰਗ?
ਉਹ ਛੱਡ ਪਰਾਂ ਤੂੰ ਮੀਟਿੰਗ ਨੂੰ, ਬਹੁਤ ਪੈਸੇ ਕਮਾ ਲਏ ਮੈਂ। ਪੈਸੇ ਪੈਸੇ ਪੈਸੇ, ਪੈਸਿਆਂ ਦੇ ਚੱਕਰ 'ਚ ਅਸੀਂ ਆਪਦੇ ਸਾਰੇ ਰਿਸ਼ਤੇ ਗਵਾਈ ਬੈਠੇ ਆਂ। ਇੱਕ ਮਿੰਟ, ਫੋਨ ਆ ਗਿਆ ਮੇਰਾ। ਹੈਲੋ, ਮੇਰੀ ਗੱਲ ਸੁਣੋ, ਮੈਂ ਅੱਜ ਮੀਟਿੰਗ ਤੇ ਨਹੀਂ ਆ ਸਕਦਾ। ਪਾਰਟੀ ਜਾਂਦੀ ਹੈ ਜਾਵੇ, ਉਹਨੂੰ ਕਹਦੇ ਬਾਊ ਜੀ ਆਪਦੀ ਭੈਣ ਦਾ ਸੰਧਾਰਾ ਲੈ ਕੇ ਗਏ ਨੇ ਤੇ ਤਿੰਨ ਚਾਰ ਦਿਨਾਂ ਬਾਅਦ ਆਉਣਗੇ। ਜੇ ਉਹ ਵੇਟ ਕਰ ਸਕਦੇ ਠੀਕ ਹੈ, ਤੇ ਨਹੀਂ ਆਪਣੀ ਡੀਲ ਕੈਂਸਲ ਹੈ।
ਮੈਂ ਬਹੁਤ ਖੁਸ਼ ਹਾਂ ਜੀ ਅੱਜ।
ਮੇਰੀ ਗੱਲ ਸੁਣ, ਮੈਂ ਨਾ ਜਦੋਂ ਨਿੱਕਾ ਹੁੰਦਾ ਸੀ ਨਾ, ਮੈਂ ਆਪਦੀ ਭੈਣ ਕੋਲ ਜਾਂਦਾ ਹੁੰਦਾ ਸੀ ਉਦੋਂ, ਜਦੋਂ ਉਹ ਵਿਆਹੀ ਸੀਗੀ, ਤੇ ਮੈਂ ਬੱਸ ਤੇ ਜਾਂਦਾ ਹੁੰਦਾ ਸੀਗਾ।
ਹੂੰ। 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 ਅੱਛਾ।
ਅੱਜ ਮੈਂ ਬੱਸ ਤੇ ਜਾਊਂਗਾ, ਗੱਡੀ ਨਹੀਂ ਲੈ ਕੇ ਜਾਂਦੇ ਆਪਾਂ।
ਚਲੋ ਠੀਕ ਹੈ ਜੀ, ਅੱਜ ਆਪਾਂ ਬੱਸ ਤੇ ਜਾਵਾਂਗੇ। ਚੱਲੀਏ ਫਿਰ, ਆਪਾਂ ਕਰੀਏ ਤਿਆਰੀ।
ਬਹੁਤ ਸਹੀ ਗੱਲ ਆ, ਬਹੁਤ ਆਪਾਂ ਅਮੀਰੀ 'ਚ ਰਹਿ ਗਏ। ਛੱਡ ਇਹ ਅਮੀਰੀ ਨੂੰ ਯਾਰ, ਚੱਲ ਚੱਲੀਏ।
ਚਲੋ। ਭੈਣਾਂ ਆਪਣੇ ਭਰਾਵਾਂ ਨੂੰ ਉਡੀਕਦੀਆਂ, ਉਹਨਾਂ ਦਾ ਪੈਸਾ ਨਹੀਂ। ਇਹੋ ਜਿਹੀ ਅਮੀਰੀ ਆਪਾਂ ਕੀ ਕਰਨੀ ਜੋ ਆਪਾਂ ਤੋਂ ਆਪਣੇ ਰਿਸ਼ਤੇ ਹੀ ਖੋਹ ਲਵੇ।